ਦੀ ਗੱਲ ਹੈ, ਪਿਛਲੇ ਕਰਮ ਦੇ ਲੇਖੇ ਨੇ, ਇਸ ਕਰਮ ਦੇ ਵਿੱਚ ਤੁਹਾਨੂੰ ਜਿਵੇਂ ਅਨਹਦ ਨਾਦ ਵੀ ਹੈ, ਤੁਹਾਨੂੰ ਤਾਂ ਨਹੀਂ ਸੁਣਦਾ ਕਿ ਤੁਹਾਡੇ ਪਿਛਲੇ ਕਰਮਾਂ ਦੇ ਕੋਈ ਪਾਪ ਕੀਤੇ ਹੋਏ।
ਜਿਹੜੀਆਂ ਕਾਲਾਂ ਆਈਆਂ ਉਹਨਾਂ ਨੂੰ ਮੈਂ ਕਿਹਾ ਹੋ ਗਏ ਹੋਣਗੇ ਪਾਪ, ਇਹ ਤਾਂ ਵੀ ਕੀ ਆ, ਪਾਪ ਹੋਣ ਦਾ ਵੀ ਇੱਕ ਅਸੀਂ ਥੋੜ੍ਹੀ ਨਾਲੇ ਕਹਿੰਦੇ ਵੀ ਜੋ ਕੁਛ ਕਰਦਾ ਰੱਬ ਕਰਦਾ, ਜਿਹੜਾ ਇਹ ਗੱਲ ਨੂੰ ਕਬੂਲ ਲਾ ਕੇ ਮੈਂ ਮੂਰਖ ਹੋ ਸਕਦਾ, ਅਸਲ 'ਚ ਉਹੀ ਸਿਆਣੇ।
ਚਲੋ ਹੋ ਗਏ। ਜੀ ਜੀ ਇੱਕ ਵਾਰੀ।
ਇੱਕ ਜੀਵਨ ਅਸੀਂ ਬੇਹੋਸ਼ੀ 'ਚ ਜਿਉਂਦੇ ਹਾਂ, ਇੱਕ ਜੀਵਨ ਆਪਕੀ ਜਾਗ ਕੇ ਜਿਉਂਦੇ ਹਾਂ, ਉਹ ਦੋਵਾਂ ਜੀਵਨ ਦਾ ਫਰਕ ਹੋਊਗਾ।
ਹੂੰ
ਸੁਣ ਕੇ ਹੈ ਨਾ।
ਪਰ ਦੇਖੋ ਜ਼ਰੂਰੀ ਹੈ, ਸਾਨੂੰ ਨਹੀਂ ਪਤਾ ਕਿਸੇ ਦੀ ਅਵਸਥਾ ਕੀ ਹੋਵੇ, ਸ਼ਾਇਦ ਇਹ ਸਾਰਿਆਂ ਦੀ ਨਾ ਨਾ ਹੋਵੇ ਤਾਂ ਕੁਛ ਪਰਸੈਂਟ ਦੇ ਲਈ ਹੋ ਸਕਦੀ ਹੈ ਇਹ ਗੱਲ, ਜ਼ਰੂਰੀ ਹੈ ਸਾਨੂੰ ਵੀ। ਇੱਕ ਤੁਸੀਂ ਹੋਰ ਗੱਲ ਕੀਤੀ, ਮੈਂ ਚਾਹੁੰਦਾ ਕਿ ਉਹਦੇ ਉੱਤੇ ਵੀ ਬੜਾ ਹੀ ਭੰਬਲ ਭੂਸਾ ਏ, ਇਹ ਕਰਮਾਂ ਦੀ ਗੱਲ ਹੈ, ਪਿਛਲੇ ਕਰਮ ਦੇ ਲੇਖੇ ਨੇ, ਇਸ ਕਰਮ ਦੇ ਵਿੱਚ ਤੁਹਾਨੂੰ ਜਿਵੇਂ ਅਨਹਦ ਨਾਦ ਵੀ ਹੈ, ਤੁਹਾਨੂੰ ਤਾਂ ਨਹੀਂ ਸੁਣਦਾ ਕਿ ਤੁਹਾਡੇ ਪਿਛਲੇ ਕਰਮਾਂ ਦੇ ਕੋਈ ਪਾਪ ਕੀਤੇ ਹੋਏ ਨੇ। ਇਹ ਕਰਮਾਂ ਦਾ ਲੇਖਾ ਜੋਖਾ ਕੀ ਹੈ ਜੀ?
ਹੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਇਹਦੀ ਨਾ ਗੱਲ ਨਾ ਹੀ ਕਰੀਏ।
ਫਿਰ ਵੀ
ਮੈਂ ਇਹ ਕਹਿ ਰਿਹਾ ਕਿ ਤੁਸੀਂ ਇਹਨੂੰ ਮੰਨ ਕੇ ਚੱਲ ਪਓ ਵੀ ਚੱਲ, ਜਾਂ ਤਾਂ ਇਹ ਮੰਨਣ ਵਾਲੇ ਵੀ ਆਪਾਂ ਸਾਰਿਆਂ ਨੂੰ ਤੋਰਨਾ ਚਾਹੁੰਦੇ ਹਾਂ।
ਓਕੇ
ਇੱਕ ਧਿਰ ਕਹਿੰਦੀ ਆ ਇਹੋ ਜਿਹਾ ਕੁਛ ਨਹੀਂ ਹੁੰਦਾ, ਨਾ ਅਗਲਾ ਜਨਮ ਹੁੰਦਾ ਨਾ ਪਿਛਲਾ ਹੁੰਦਾ, ਆਹ ਤਾਂ ਹੈਗਾ, ਠੀਕ ਆ ਨਾ, ਜਿਹੜਾ ਹੈਗਾ ਆਪਾਂ ਉਹਦੀ ਗੱਲ ਕਰਦੇ ਹਾਂ, ਜਿਹੜੀ ਗੱਲ ਦਾ ਅਸੀਂ ਸਬੂਤ ਨਹੀਂ ਦੇ ਸਕਦੇ ਆਪਾਂ ਕਾਹਤੇ ਚੱਕਰ 'ਚ ਪੈਣਾ।
ਜੀ, ਇਹ ਹੈ। ਹੂੰ ਜੀ
ਇੱਕ ਧਿਰ ਕਹਿੰਦੀ ਆ ਵੀ ਇਹ ਹੁੰਦਾ, ਇਹ ਹੁੰਦੇ ਨੇ, ਉਹ ਉਹ ਉਹਨਾਂ ਨੂੰ ਵੀ ਕਿ ਉਹ ਤਾਂ ਜਾਂ ਹੋਣੇ ਵਾਲਾ ਜੇ ਹੋਊਗਾ, ਜਿਹੜਾ ਹੋ ਚੁੱਕਿਆ ਉਹ ਤਾਂ ਜਾ ਚੁੱਕਿਆ, ਜਿਉਂ ਤਾਂ ਇਹਨੂੰ ਰਿਹਾ।
ਠੀਕ ਜੀ, ਹਾਂ ਜੀ
ਗੱਲ ਤਾਂ ਦੋ, ਦੋਨੋਂ ਇਸ ਗੱਲ ਤੋਂ ਸਹਿਮਤ ਹੋ ਗਏ ਵੀ ਆਪਾਂ ਜੀਵਨ ਤਾਂ ਆਪਣਾ ਇਸ ਜਨਮ 'ਚ ਇਸ ਵੇਲੇ ਚੱਲ ਰਿਹਾ ਨਾ, ਇਹਨੂੰ ਸੁਖੀ ਕਿਵੇਂ ਕਰੀਏ।
ਜੀ,
ਫਿਰ ਇਹੀ ਮੇਰੇ ਕੋਲ ਵੀ ਬੜੀਆਂ ਜਿਹੜੀਆਂ ਕਾਲਾਂ ਆਈਆਂ ਉਹਨਾਂ ਨੂੰ ਮੈਂ ਕਿਹਾ ਹੋ ਗਏ ਹੋਣਗੇ ਪਾਪ, ਇਹ ਤਾਂ ਵੀ ਕੀ ਆ, ਪਾਪ ਹੋਣ ਦਾ ਵੀ ਇੱਕ ਅਸੀਂ ਥੋੜ੍ਹੀ ਨਾਲੇ ਕਹਿੰਦੇ ਵੀ ਜੋ ਕੁਛ ਕਰਦਾ ਰੱਬ ਕਰਦਾ, ਫਿਰ ਉਸ ਪਾਪਾਂ ਦੀ ਜ਼ਿੰਮੇਵਾਰੀ ਵੀ ਕਾਹਤੇ ਚੱਕਦੇ ਹੋ, ਕਰਾ ਲਏ ਹੋਣਗੇ ਉਹਨੇ, ਹਨਾ, ਹੁਣ ਉਹ ਬਚਾ ਵੀ ਲਊਗਾ।
ਚਲੋ ਹੋ ਗਏ ਜੀ। ਹਾਂ ਹੂੰ
ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਬੇਲੋੜੀਆਂ ਗੱਲਾਂ ਨੂੰ ਛੱਡ ਕੇ ਅਸੀਂ ਇਸ ਗੱਲ ਤੇ ਆਈਏ ਕਿ ਅਨਹਦ ਨਾਦ ਦੀ ਵੀ ਅਸੀਂ ਗੱਲ ਕਰਨੀ, ਅਸੀਂ ਇਹ ਅਨਹਦ ਨਾਦ ਦਾ ਭਾਈ ਕਰੀਏ ਕੀ,
ਜੀ।
ਇਹਨੂੰ ਵਰਤੀਏ ਕਿਵੇਂ। ਇਹ 'ਤੇ ਇੱਕ ਵੱਡੀ ਦਿੱਕਤ ਜਿਹੜੀ ਮੈਂ ਕਹੂੰਗਾ ਸਭ ਨੂੰ, ਹੋਰ ਦੀ ਜਿਹੜੀ ਅੰਦਰ ਹੋੜ ਹੈ ਨਾ ਵੀ ਹੋਰ ਪਤਾ ਨਹੀਂ ਕੀ ਵਾਪਰ ਜਾਣਾ, ਇਹਨੂੰ ਛੱਡ ਦੇਣਾ ਚਾਹੀਦਾ।
ਵਰਤਿਆ ਕਿਵੇਂ ਜਾ ਸਕਦਾ ਜੀ?
ਇਹਨਾਂ ਨਾਲ ਜੁੜ ਕੇ ਜਦੋਂ ਤੁਸੀਂ ਮੈਡੀਟੇਸ਼ਨ 'ਚ ਮੈਡੀਟੇਟਿਵ ਹੋ ਕੇ ਜੀਵਨ ਨੂੰ ਜਿਉਂਦੇ ਹੋ ਨਾ, ਉਹ ਇੱਕ ਗੱਲ ਤਾਂ ਪਤਾ ਨਾ, ਇੱਕ ਜੀਵਨ ਅਸੀਂ ਬੇਹੋਸ਼ੀ 'ਚ ਜਿਉਂਦੇ ਹਾਂ, ਇੱਕ ਜੀਵਨ ਆਪਕੀ ਜਾਗ ਕੇ ਜਿਉਂਦੇ ਹਾਂ, ਉਹ ਦੋਵਾਂ ਜੀਵਨ ਦਾ ਫਰਕ ਹੋਊਗਾ।
ਜੀ ਹੂੰ
ਬੇਹੋਸ਼ੀ ਜੀ ਵਾਲਾ ਜੀਵਨ ਦੁੱਖਾਂ ਭਰਿਆ ਜੀਵਨ, ਕਿਉਂਕਿ ਉਹ 'ਚ ਸਾਡੇ ਤੋਂ ਗਲਤੀਆਂ ਹੋਣਗੀਆਂ, ਸਾਡੇ ਕੋਲੋਂ ਬੋਲ ਕਬੋਲ ਹੋਣਗੇ, ਸਾਡੇ ਕੋਲੋਂ ਅਬਿਊਜ਼ ਵੀ ਹੋ ਸਕਦਾ, ਸਾਡੇ ਕੋਲੋਂ ਗਲਤ ਫੈਸਲੇ ਹੋਣਗੇ, ਅਸੀਂ ਡਰਾਂਗੇ ਵੀ, ਅਸੀਂ ਡਰਾਵਾਂਗੇ ਵੀ, ਹੈ ਨਾ।
ਜੀ ਜੀ, ਹੂੰ ਜੀ
ਇੱਕ ਤਾਂ ਬੇਹੋਸ਼ੀ ਦਾ ਜੀਵਨ ਹੈ ਨਾ ਕਿ ਜਿਹੋ ਜਿਹੀ ਤੁਹਾਡੇ ਮਨ ਦੀ ਅਵਸਥਾ ਉਹੋ ਜਿਹਾ ਤੁਹਾਡੇ ਕੋਲੋਂ ਮਨ ਕਰਵਾਈ ਜਾਂਦਾ। ਇੱਕ ਹੋਸ਼ ਦੀ ਅਵਸਥਾ,
ਜੀ ਜੀ
ਜਿਹਦੇ ਤੁਸੀਂ ਹਰ ਕੰਮ ਨੂੰ ਸੋਚ ਸਮਝ ਕੇ ਕਰਨਾ, ਵਿਚਾਰ ਕੇ ਕਰਨਾ, ਹੋਸ਼ 'ਚ ਆ ਕੇ ਕਰਨਾ, ਪ੍ਰੇਮ 'ਚ ਆ ਕੇ ਕਰਨਾ।
ਜੀ। ਜੀ।
ਹੁਣ ਉਹ ਤਾਂ ਤੁਹਾਡੀ ਪ੍ਰੈਕਟੀਕਲ ਰੂਪ ਆ ਗਿਆ ਜਿੱਥੇ ਤੁਸੀਂ ਜਿਸ ਰੂਪ 'ਚ ਤੁਸੀਂ ਪੇਸ਼ ਆਉਣਾ ਸੰਸਾਰ ਦੇ ਵਿੱਚ। ਪਰ ਉਹ ਪ੍ਰੈਕਟੀਕਲ ਰੂਪ ਆਊ ਕਿਵੇਂ? ਜੇ ਤੁਸੀਂ ਅਨਹਦ ਨਾਦ ਦੇ ਸਿਮਰਨ 'ਚ ਰਹਿੰਦੇ ਹੋ, ਸਿਮਰਨ 'ਚ ਰਹਿੰਦੇ ਹੋ। ਅਨਹਦ ਨਾਦ ਤਾਂ ਆਪਾਂ ਹੁਣ ਡਿਵਾਈਸ ਦੱਸਤਾ ਨਾ ਕਿ ਅਨਹਦ ਨਾਦ ਨੂੰ ਸੁਣ ਕੇ ਜਦ ਜੀਵਨ ਜਿਉਂਦੇ ਹੋ ਤਾਂ ਸਿਮਰਨ 'ਚ ਰਹਿ ਕੇ ਜ਼ਿੰਦਗੀ ਜਿਉ ਰਹੇ ਹੋ, ਇਹ ਪ੍ਰੈਜ਼ੈਂਟ ਮੂਮੈਂਟ, ਉਹਦੇ ਵਿੱਚ ਤੁਹਾਡੇ ਜੀਵਨ ਦੀ ਕੁਆਲਿਟੀ ਬਦਲੂਗੀ।
ਸਦਾ ਹੀ ਪ੍ਰੈਜ਼ੈਂਟ ਮੋਮੈਂਟ। ਜੀ।
ਹੁਣ ਇੱਥੇ ਜਿਹੜਾ ਮੇਨ ਚੀਜ਼ ਦਾ ਆਪਾਂ ਆਨਸਰ ਕਰਨਾ ਚਾਹੁੰਦੇ ਸੀ, ਉਹ ਇਹ ਕਰਨਾ ਚਾਹੁੰਦੇ ਸੀ ਕਿ ਬਹੁਤ ਵੱਡੀ ਗਿਣਤੀ 'ਚ ਲੋਕ ਇਸ ਤਰ੍ਹਾਂ ਉਲਝ ਗਏ, ਇਹ ਆਹ ਹੁੰਦਾ, ਇਹ ਆਹ ਹੁੰਦਾ, ਆਹ ਹੁੰਦਾ, ਬਹੁਤ ਕੁਝ ਹੁੰਦਾ। ਜੇ ਹਾਂ ਟੈਕਨੀਕਲਿਟੀ ਦੇ ਵਿੱਚ ਇੰਨਾ ਡਿਸਕਸ਼ਨ ਆ ਗਿਆ, ਉਹਦੇ ਨਾਲ ਇਹਦੀ ਵਰਤੋਂ ਕਿਵੇਂ ਕਰਨੀ ਹੈ, ਇਹਨੂੰ ਜਿਉਣਾ ਕਿਵੇਂ, ਉਹ ਤਾਂ ਭੁੱਲੇ ਗਏ।
ਟੈਕਨੀਕੈਲਿਟੀ ਦੇ ਵਿੱਚ ਪੈ ਗਏ। ਜੀ। ਜੀ।
ਇੱਕ ਚੀਜ਼ ਬਰਫੀ ਆ, ਬਰਫੀ ਕਿਵੇਂ ਬਣਨੀ ਚਾਹੀਦੀ, ਦੂਜੀ ਕਹਿੰਦਾ ਨਹੀਂ ਇਹਦੀ ਸਾਇੰਸ ਇਹ ਆ, ਉਹ ਕਹਿੰਦਾ ਨਹੀਂ ਇਹਦੀ ਸਾਇੰਸ ਸਹੀ ਆ, ਇਹਦਾ ਸਰੋਤ ਦੁੱਧ ਆ, ਉਹ ਕਹਿੰਦਾ ਨਹੀਂ ਦੁੱਧ ਨਹੀਂ, ਇਹਦਾ ਸਰੋਤ ਖੇਤ 'ਚ ਪਏ ਪੱਠੇ ਨੇ, ਉਹ ਕਹਿੰਦਾ ਨਹੀਂ ਪੱਠੇ ਨਹੀਂ, ਇਹਦੇ ਵਿੱਚ ਮਿੱਟੀ ਆ, ਇਹ ਤੋਂ ਪੈ ਗਿਆ ਨਾ ਪੰਬਲ।
ਜੀ। ਜੀ।
ਹੁਣ ਇੱਕ ਬੰਦਾ ਆਉਂਦਾ, ਉਹ ਕਹਿੰਦਾ ਯਾਰ ਜੋ ਮਰਜ਼ੀ ਹੋਵੇ ਮੈਂ ਤਾਂ ਇਹ ਖਾ ਖਾਣੀ ਹੈ, ਮੈਨੂੰ ਦੱਸੋ ਇਹਦਾ ਮੈਂ ਕਰਨਾ ਕੀ ਹੈ।
ਜੀ।
ਇਹ ਟੈਕਨੀਕਲਿਟੀ ਨੂੰ ਗੱਲਾਂ ਨੂੰ ਛੱਡ ਕੇ ਅਸੀਂ ਉਹਦੀ ਵਰਤੋਂ ਕਰੀਏ, ਵਰਤੋਂ ਕਰਕੇ ਜਾਗਰੂਕ ਅਵਸਥਾ ਚ ਆਈਏ, ਨਹੀਂ ਆ ਸਕਦੇ ਉਹਦੇ ਲਈ ਸਹਿਯੋਗ ਲਈਏ ਤਾਂ ਕਿ ਸਾਡਾ ਜੀਵਨ ਸੁਧਰੇ।
ਪਰ ਔਖਾ ਵੀ ਔਖਾ ਵੀ ਢੰਡਾ ਸਾਹਿਬ ਸਾਡੀ ਸਿਆਣਪ ਕਰਕੇ ਹੁੰਦਾ।
ਹਾਂਜੀ,
ਸਾਡੀ ਸਿਆਣਪ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਸਾਡਾ ਪੜ੍ਹਿਆ ਲਿਖਿਆ ਹੋਣਾ, ਸਾਡੇ ਆਪਣੇ ਆਪ ਪ੍ਰਤੀ ਜਾਗਰੂਕ ਹੋਣਾ, ਅਸੀਂ ਤੇ ਕਹਿਣਾ ਬੜੇ ਸਿਆਣੇ ਆ ਅਸੀਂ। ਕੋਈ ਬੰਦਾ ਆਪਣੇ ਆਪ ਨੂੰ ਬੇਵਕੂਫ ਨਹੀਂ ਕਹਾ ਸਕਦਾ।
ਹੂੰ
ਕੋਈ ਦੁਨੀਆ ਦੇ ਵਿੱਚ ਹੈ, ਬੜੇ ਵਿਰਲੇ ਹੋਣਗੇ ਜਿਹੜੇ ਕਹਿਣਗੇ ਕਿ ਕੋਈ ਗੱਲ ਨਹੀਂ, ਮੈਂ ਉਹੀ ਸਿਆਣੇ ਨੇ।
ਬਿਲਕੁਲ ਉਹੀ ਸਿਆਣੇ ਨੇ ਜਿਹੜਾ ਇਹ ਗੱਲ ਨੂੰ ਕਬੂਲਦਾ ਕਿ ਮੈਂ ਮੂਰਖ ਹੋ ਸਕਦਾ, ਅਸਲ 'ਚ ਉਹੀ ਸਿਆਣੇ ਨੇ।
ਜੀ ਜੀ। ਇੱਕ ਵਾਰੀ ਇੱਕ ਵਾਰੀ ਐਵੇਂ ਹੀ ਹੋਇਆ, ਬੜੇ ਪੜ੍ਹੇ ਲਿਖੇ ਬੰਦੇ ਆਪਸ ਦੇ ਵਿੱਚ ਇਕੱਠੇ ਹੋ ਗਏ। ਪਹਿਲਾਂ ਸਕੂਲ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ 'ਚ ਇਕੱਠੇ ਪੜ੍ਹੇ ਹੋਣਗੇ। ਉਹ ਕਹਿੰਦੇ ਯਾਰ ਵੀ ਜਿਵੇਂ ਆਪਾਂ ਦੋ ਚਾਰ ਜਣੇ ਇਕੱਠੇ ਹੋਏ ਆ, ਕਿਉਂ ਨਾ ਆਪਣੀ ਪੂਰੀ ਕਲਾਸ ਇਕੱਠੀ ਹੋਈ ਜਾਵੇ, ਆਪਾਂ ਇੱਕ ਟੀ ਪਾਰਟੀ 'ਤੇ ਇਕੱਠੇ ਹੁੰਦੇ ਹਾਂ।
ਹੂੰ
ਉਹ ਫਿਰ ਸਿਆਣੇ ਸੀ, ਟੀ ਪਾਰਟੀ ਦੇ ਵਿੱਚ ਕਿਹੜੀ ਕਿਹੜੀ ਆਈਟਮ ਰੱਖੀ ਜਾਵੇ ਖਾਣ ਨੂੰ, ਕਹਿੰਦੇ ਚਲੋ ਆਪਾਂ ਇਹ ਡਿਸਾਈਡ ਕਰ ਲੈਂਦੇ ਹਾਂ।
ਹੂੰ
ਅਗੇਨ ਮੈਂ ਕਹਿੰਦਾ ਸਿਆਣੇ ਸੀ, ਉਹ ਡਿਸਾਈਡ ਕਰਨ ਬੈਠ ਗਏ। ਕੋਈ ਕਹਿੰਦਾ ਸਮੋਸੇ ਲੈ ਲਓ, ਕੋਈ ਕਹਿੰਦਾ ਜਿਵੇਂ ਤੁਹਾਡੇ ਵਾਂਗ ਬਰਫੀ ਲੈ ਲਓ, ਕੋਈ ਕਹਿੰਦਾ ਨਹੀਂ ਯਾਰ ਆਹ ਚੀਜ਼ ਠੀਕ ਹੁੰਦੀ ਆ, ਕਿਸੇ ਨੂੰ ਅੱਜ ਕੱਲ੍ਹ ਸ਼ੂਗਰ ਵੀ ਹੋ ਸਕਦਾ ਤਾਂ ਸ਼ੂਗਰ ਫਰੀ ਲੈ ਲਓ।
ਹੂੰ
ਇੰਨਾ ਜ਼ਿਆਦਾ ਰੌਲਾ ਪਾ ਲਿਆ ਉਹਨਾਂ ਨੇ ਆਪਸ ਦੇ ਵਿੱਚ, ਉਹ ਲੜ ਕੇ ਉੱਠ ਗਏ। ਨਾ ਕਿਸੇ ਨੂੰ ਚਾਹ ਯਾਦ ਰਹੀ, ਨਾ ਕਿਸੇ ਨੂੰ ਦੁਬਾਰਾ ਮਿਲਣਾ ਯਾਦ ਰਿਹਾ।
ਹੂੰ।
ਸੋ ਸਿਆਣਪ ਵੀ ਸਾਡਾ ਕੰਮ ਖਰਾਬ ਕਰਦੀ ਆ।
ਕਈ ਵਾਰ ਮੂਰਖਤਾ ਨੂੰ ਅਸੀਂ ਸਿਆਣਪ ਕਹੀ ਹੋਈ ਆ, ਇਹ ਅਸਲ 'ਚ ਤਾਂ ਮੂਰਖਤਾ ਹੈ,
ਹਾਂ, ਇਹ ਦੁਨਿਆਵੀ ਤੇ ਸਿਆਣਪ ਕਹਿੰਦੇ ਆ ਨਾ ਅਸੀਂ।
ਹਨਾ।
ਹਾਂ, ਇੱਥੇ ਵੀ ਭੁਲੇਖੇ ਨੇ
ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਜੀ ਕਿ ਦੇਖੋ, ਜਦੋਂ ਵੀ ਤੁਸੀਂ ਕਿਤੇ ਸਬੱਬ ਤੁਹਾਡੀ ਜ਼ਿੰਦਗੀ 'ਚ ਬਣੂਗਾ, ਜਦੋਂ ਤੁਸੀਂ ਇਹਦੇ ਸਿਮਰਨ 'ਚ ਘੰਟਾ ਖੰਡ ਡੇਢ ਘੰਟਾ ਲਾਉਣਾ ਸਿੱਖ ਲੈਂਗੇ ਹੋ, ਫਿਰ ਤੁਹਾਡੇ ਕਾਫੀ ਸਵਾਲ ਗਿਰ ਜਾਣਗੇ, ਕਿਉਂਕਿ ਤੁਹਾਡਾ ਆਪਣਾ ਤਜਰਬਾ ਹੋ ਜਾਊਗਾ।
ਜੀ। ਹੂੰ, ਆਪਣੇ ਆਪ ਗਿਰ ਜਾਣਗੇ
ਪਰ ਉੱਥੇ ਇੱਕ ਚੀਜ਼ ਜਿਹੜੀ ਮੈਨੂੰ ਕਾਫੀ ਜ਼ਿਆਦਾ ਜਿਹੜੇ ਫੋਨ ਆਏ ਨੇ ਉਹ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਬਹੁਤ ਜ਼ਿਆਦਾ ਲੋਕ ਇਸ ਗੱਲ 'ਚ ਉਲਝ ਗਏ ਕਿ ਇਸ ਤੋਂ ਅੱਗੇ ਕੁਝ ਬਹੁਤ ਵੱਡਾ ਹੋਣ ਵਾਲਾ, ਜੇ ਹੋਣ ਵਾਲਾ ਹੋਊਗਾ ਤਾਂ ਹੋ ਜਾਊਗਾ, ਤੁਸੀਂ ਇਸ ਆਸ ਨਾਲ ਨਾ ਜਿਓ।
ਜੀ। ਉਹ ਐਕਸਪੈਕਟੇਸ਼ਨ ਦੇ ਐਕਸਪੈਕਟੇਸ਼ਨ ਦੇ ਵਿੱਚ ਪੈ ਗਏ।
ਇਹ ਜਿਹੜੀ ਤੁਹਾਡੀ ਝਾਕ ਹੈ, ਇਹ ਤੁਹਾਨੂੰ ਜੋ ਹੋ ਰਿਹਾ ਉਹ ਤੋਂ ਤੋੜ ਰਹੀ ਹੈ।
ਹੂੰ ਜੀ।
ਜੋ ਹੋ ਰਿਹਾ, ਜੋ ਵਾਪਰ ਰਿਹਾ, ਉਹਦੇ ਨਾਲ ਜੁੜਨ ਨਹੀਂ ਦੇ ਰਹੀ।
ਹੂੰ
ਉਹਦੇ ਨਾਲ ਨਾ ਜੁੜਨ ਕਰਕੇ ਹੋਰ ਦੀ ਝਾਕ 'ਚ ਅਸੀਂ ਆਪਣੇ ਜੀਵਨ ਨੂੰ ਮਿਸ ਕਰ ਰਹੇ ਹਾਂ।
ਜੀ।
ਜੋ ਵੀ ਤੁਹਾਨੂੰ ਹੁਣ ਇੱਕ ਦੋ ਭੈਣਾਂ ਨੇ, ਬੰਦੇ ਨੇ, ਉਹਨਾਂ ਨੇ ਜਦੋਂ ਮੈਨੂੰ ਫੋਨ ਕੀਤਾ, ਮੈਨੂੰ ਇੱਕ ਗੱਲ ਕਹੀ ਵੀ ਹੋਰ ਕਿਉਂ ਚਾਹੀਦਾ, ਜਿਹੜਾ ਮਿਲਿਆ ਕਾਫੀ ਨਹੀਂ,
ਜੀ। ਜੀ।
ਇਹ ਵੀ ਤਾਂ ਕਾਫੀ ਹੈ, ਇਹਦੇ ਨਾਲ ਜੀਵਨ 'ਚ ਸੁੱਖ ਆਇਆ ਨਾ, ਉਹ ਸੁੱਖ ਦੇ ਸ਼ੁਕਰਾਨੇ 'ਚ ਭਰੋ।
ਹੂੰ ਹੂੰ
ਆਪਣੇ ਆਪ ਨੂੰ ਧੰਨ ਭਾਗੀ ਸਮਝੋ ਕਿ ਜਿੰਨਾ ਮਿਲਿਆ ਇਹ ਵੀ ਕਾਫੀ ਹੈ, ਹੋਰ ਮਿਲਣਾ ਉਹ ਮਿਲ ਜੂ, ਨਹੀਂ ਮਿਲਣਾ ਉਹ ਨਾ ਸਹੀ।
ਹੂੰ ਹੂੰ
ਅਸੀਂ ਕੌਣ ਹੁੰਦੇ ਹਾਂ ਡਿਸਾਈਡ ਕਰਨ ਵਾਲੇ, ਜਿਹੜੀ ਚੀਜ਼ ਦਾ ਸਾਨੂੰ ਪਤਾ ਹੀ ਨਹੀਂ।
ਜੀ
ਪੂਰੀ ਗੁਰਬਾਣੀ ਪੜ੍ਹ ਕੇ ਦੇਖ ਲਓ, ਕਦੇ ਦਾਅਵਾ ਕਰਦੇ ਨੇ ਉਹ? ਉਹ ਸ਼ੁਕਰਾਨਾ ਹੀ ਕਰਦੇ ਨੇ। ਔਰ ਇਹ ਵੀ ਕਹਿੰਦੇ ਨੇ ਵੀ ਮੈਨੂੰ ਕਿੱਥੇ ਪਤਾ ਸੀ, ਸੱਚੀ ਮੁੱਚ ਨਹੀਂ ਪਤਾ ਲੱਗ ਸਕਦਾ।
ਜੀ।
ਤੋ ਹੋਰ ਦੀ ਆਸ ਛੱਡ ਕੇ, ਇੱਧਰ ਉੱਧਰ ਦੀਆਂ ਗੱਲਾਂ ਨੂੰ ਛੱਡ ਕੇ, ਇਹਨੂੰ ਕੋਈ ਬਹੁਤ ਵੱਡੀ ਘਟਨਾ ਬਣਾ ਕੇ ਇਹਦੇ ਤੇ ਵਾਦ ਵਿਵਾਦ ਕਰਨਾ, ਇਹ ਤੁਹਾਨੂੰ ਤੁਹਾਡੀ ਆਪਣੀ ਅੰਦਰ ਦੀ ਹਾਲਤ ਨੂੰ ਹੀ ਖਰਾਬ ਕਰੂਗਾ। ਕਿਸੇ ਹੋਰ ਦਾ ਤੁਸੀਂ ਨੁਕਸਾਨ ਨਹੀਂ ਕਰ ਰਹੇ।
ਜੀ।
ਜਿੰਨਾ ਕੁ ਵੀ ਪਤਾ ਲੱਗਿਆ, ਜਿੱਥੇ ਵੀ ਕਿਸੇ ਦੀ ਆਸਥਾ ਹੈ, ਮੈਂ ਸੋਚਦਾ ਕਿ ਇਹਦਾ ਫੈਸਲਾ ਕਿਸੇ ਕੋਈ ਕੀ ਕਹਿੰਦਾ ਇਹਦੇ ਆਧਾਰ 'ਤੇ ਨਾ ਲਓ, ਤੁਸੀਂ ਆਪਣੇ ਜੀਵਨ ਵੱਲ ਦੇਖੋ। ਜੇ ਤਾਂ ਤੁਹਾਡੇ ਜੀਵਨ ਦੇ ਵਿੱਚ ਆਨੰਦ, ਸ਼ੁਕਰਾਨਾ ਉਹ ਵੱਧ ਰਿਹਾ, ਫਿਰ ਤੁਸੀਂ ਸਹੀ ਰਾਹ 'ਤੇ ਹੋ।
ਜੀ।
ਜੇ ਐਵੇਂ ਲੋਕ ਕਹਿਣ ਲੱਗ ਗਏ ਕਿ ਤੁਸੀਂ ਤਾਂ ਜੀ ਬਹੁਤ ਪਹੁੰਚ ਗਏ, ਹੁਣ ਇਹੋ ਜਿਹੇ ਵੀ ਮੈਨੂੰ ਫੋਨ ਆਏ, ਉਹਨਾਂ ਨੇ ਵੀ ਦਿਲ ਫੋਲੇ ਵੀ ਭਾਜੀ ਕੀ ਕਰੀਏ, ਹੁਣ ਲੋਕ ਤਾਂ ਸੋਚਦੇ ਨੇ ਵੀ ਅਸੀਂ ਤਾਂ ਪਹੁੰਚੇ ਹੋਏ ਬਹੁਤ ਆ, ਪਰ ਸਾਨੂੰ ਪਤਾ ਸਾਡੀ ਹਾਲਤ ਦਾ।
ਜੀ।
ਮੈਂ ਉਹਨਾਂ ਨੂੰ ਕਿਹਾ ਵੀ ਇਸ ਚੱਕਰ 'ਚ ਹੁਣ ਕਿਹਨੂੰ ਧੋਖਾ ਦੇ ਰਹੇ ਹੋ,
ਹੂੰ <laughs>
ਜੀਵਨ ਤਾਂ ਤੁਹਾਡਾ ਵੀ ਲੰਘ ਰਿਹਾ, ਕਿਉਂਕਿ ਤੁਸੀਂ ਖੋਜ ਨਹੀਂ ਕਰਨੀ।
ਜੀ।
ਇਹਦਾ ਮਤਲਬ ਕਿਤੇ ਨਾ ਕਿਤੇ ਜਿੱਥੇ ਆ ਕੇ ਰੁਕ ਗਏ ਹੋ ਤੁਸੀਂ, ਇਹਦੇ ਲਈ ਅੱਗੇ ਤੁਰਨਾ ਪਊ ਤਾਂ ਕਬੂਲ ਕੇ ਤੁਰਨਾ ਪਊ।
ਜੀ।
ਫਿਰ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਫ੍ਰੀ ਕਰੋ ਕਿ ਭਾਈ ਮੈਨੂੰ ਇੰਨਾ ਕੁ ਪਤਾ।
ਹੂੰ
ਜੇ ਤੁਹਾਡੀ ਮੇਰੇ ਕੋਲ ਗੱਲ ਨਹੀਂ ਬਣ ਰਹੀ ਤਾਂ ਪਲੀਜ਼ ਇੱਧਰ ਉੱਧਰ ਕਿਤੇ ਹੋਰ ਵੀ ਕੋਸ਼ਿਸ਼ ਕਰੋ, ਹੈ ਨਾ।
ਕਬੂਲ ਲਓ। ਜੀ।
ਆਪਾਂ ਤਾਂ ਹੀ ਤਾਂ ਆਪਾਂ ਕਹਿੰਦੇ ਹਾਂ ਵੀ ਰੱਬ ਦੀ ਗੱਲ ਆਪਾਂ ਬਾਅਦ 'ਚ ਕਰਾਂਗੇ, ਆਪਾਂ ਆਪਣੇ ਜੀਵਨ ਦੀ ਗੱਲ ਕਰ ਲਈਏ।
ਹੂੰ।
ਜੇ ਕਿਸੇ ਨੂੰ ਠੀਕ ਲੱਗੂਗਾ। ਹੁਣ ਆਪਣੇ ਵਾਲੇ ਪਾਸੇ ਵੀ ਮੈਂ ਵੇਖਦਾ ਹਾਂ ਕਿ ਜਿਹੜੇ ਲੋਕ ਆਉਂਦੇ ਨੇ ਵਿਚਾਰੇ, ਉਹ ਉਲਝਣ 'ਚ ਆਉਂਦੇ ਨੇ ਕਿਉਂਕਿ ਉਹਨਾਂ ਨੇ ਸੁਣ ਬਹੁਤ ਕੁ ਲਿਆ।
ਹੂੰ।
ਇਸ ਕਰਕੇ ਸਾਧਨਾ ਦੇ ਵਿੱਚ, ਮੈਡੀਟੇਸ਼ਨ ਦੇ ਵਿੱਚ, ਧਿਆਨ ਦੇ ਵਿੱਚ ਤੁਹਾਡੇ ਨਾਲ ਕੀ ਘਟਿਤ ਹੁੰਦਾ, ਮੈਂ ਹਮੇਸ਼ਾ ਪਰਹੇਜ਼ ਕਰਦਾ ਖੁਦ ਵੀ ਤੇ ਬਾਕੀਆਂ ਨੂੰ ਵੀ ਹਮੇਸ਼ਾ ਕਹਿੰਦਾ ਕਿ ਇਹਦੀ ਡਿਸਕਸ਼ਨ ਸਿਰਫ ਸਿਖਾਉਣ ਵਾਲੇ ਨਾ ਕਰੋ,
ਹੂੰ।
ਜਿਹੜਾ ਤੁਹਾਡੇ ਨਾਲ ਹੀ ਸਿੱਖਦਾ ਉਹਦੇ ਨਾਲ ਨਾ ਕਰੋ, ਕਿਉਂਕਿ ਕੀ ਪਤਾ ਤੁਹਾਡੀ ਕਹੀ ਗੱਲ ਉਹਦੇ ਚੱਲ ਰਹੇ ਚੰਗੀ ਭਲੀ ਅਵਸਥਾ ਨੂੰ ਵਿਗਾੜ ਦਊਗੀ।
ਹੂੰ।
ਸੂਖਸ਼ਮ ਚੀਜ਼ਾਂ ਨੇ, ਮਨ ਦੀ ਖੇਡ ਬਰਾਬਰ ਚੱਲਦੀ ਹੈ ਤੇ ਮਨ ਸਾਰਿਆਂ ਦੇ ਵੱਖੋ ਵੱਖਰੇ ਨੇ।
ਜੀ।
ਤਾਂ ਇਹ ਛੋਟੀਆਂ ਛੋਟੀਆਂ ਗੱਲਾਂ ਨੇ ਤੇ ਇਹਨੂੰ ਕੋਈ ਵਾਦ ਵਿਵਾਦ ਦਾ ਵਿਸ਼ਾ ਤਾਂ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ, ਕਿਉਂਕਿ ਹਰ ਇੱਕ ਬੰਦਾ ਆਪਣੇ ਐਂਗਲ ਤੋਂ ਠੀਕ ਹੀ ਆ।
ਜੀ।
ਜਿਹੜਾ ਇਸ ਪਾਸੇ ਆਇਆ ਹੀ ਨਹੀਂ, ਜੇ ਉਹ ਕਹਿ ਰਿਹਾ ਇਹ ਫਾਲਤੂ ਗੱਲਾਂ ਨੇ, ਉਹ ਠੀਕ ਹੈ ਫਿਰ ਉਹਦੇ ਹਿਸਾਬ ਨਾਲ ਇਹ ਫਾਲਤੂ ਗੱਲਾਂ ਹੀ ਨੇ ਫਿਰ, ਹੈ ਨਾ।
ਉਹ ਆਪਣੇ ਆਪ ਦੇ ਵਿੱਚ ਠੀਕ ਹੈ। ਬਿਲਕੁਲ ਜੀ।
ਪਰ ਜੇ ਕੋਈ ਕਿਸੇ ਨੂੰ ਕੁਛ ਵੱਧ ਪਤਾ ਹੈ, ਉਹਨੂੰ ਇਹ ਬੇਨਤੀ ਹੈ ਕਿ ਭਾਈ ਇੰਨਾ ਕੁ ਜ਼ਰੂਰ ਖਿਆਲ ਕਰ ਲਓ ਵੀ ਦੱਸਣੀ ਕਿਹਨੂੰ ਨੇ।
ਹੂੰ।
ਕਈ ਵਾਰ ਤੁਸੀਂ ਸੋਸ਼ਲ ਮੀਡੀਆ 'ਤੇ ਇੱਦਾਂ ਦੀ ਚਰਚਾ ਕਰਦੇ ਹੋ, ਚਲੋ ਜੇ ਉਹ ਤੁਹਾਡੇ ਲੈਵਲ ਤੋਂ ਸੱਚ ਵੀ ਹੋਈ, ਜੇ ਉਹਨੇ ਬਾਕੀਆਂ ਨੂੰ ਕਨਫਿਊਜ਼ ਕਰਤਾ, ਫਿਰ ਤੁਹਾਡੀ ਤਾਂ ਸਹੀ ਵਰਤੋਂ ਨਹੀਂ, ਦੁਰਵਰਤੋਂ ਹੋ ਗਈ ਉਹਦੀ।
ਹੂੰ। ਉਹਦਾ ਫਾਇਦਾ ਨਹੀਂ ਰਹੇਗਾ।
ਇਸ ਕਰਕੇ ਐਗਜ਼ਿਸਟੈਂਸ ਵੱਲੋਂ ਵੀ ਮਾਰੇ ਜਾਓਗੇ, ਹੈ ਨਾ।
ਹੂੰ।
ਤੇ ਗੱਲ ਉਹ ਕਰੀਏ ਜਿਹੜੀ ਕਰਨੀ ਬਣਦੀ ਹੈ। ਮੇਰੇ ਕਹਿਣ ਦਾ ਭਾਵ ਇਹੀ ਹੈ ਕਿ ਮੈਂ ਤਾਂ ਇੰਨੇ ਕਹੂੰਗਾ ਕਿ anhad naad ਪਹਿਲੀ ਜਾਣਕਾਰੀ ਹੈ ਅਧਿਆਤਮ ਦੀ, ਸਿਮਰਨ ਦੀ, ਔਰ ਇਹਨੂੰ ਜੁੜ ਕੇ ਤੁਸੀਂ ਬੈਠਣਾ ਸਿੱਖੋ, ਇਹਨੂੰ ਜੁੜ ਕੇ ਜੀਵਨ ਜਿਉਣਾ ਸਿੱਖੋ, ਇਕੱਲੇ ਬੈਠਣਾ ਸਿੱਖੋ, ਇਹਨੂੰ ਜੁੜ ਕੇ ਕੰਮ ਕਰਨਾ ਸਿੱਖੋ।
ਜੀ। ਜੀ।
ਖਾਣਾ ਬਣਾਉਂਦੀਆਂ ਨੇ ਬੀਬੀਆਂ, ਇਹਦੇ ਨਾਲ ਜੁੜ ਕੇ ਖਾਣਾ ਬਣਾਉਣਗੀਆਂ, ਵਧੀਆ ਖਾਣਾ ਬਣੂਗਾ। ਇਹਦੇ ਨਾਲ ਜੁੜ ਕੇ ਹੀ ਕਿਸੇ ਨਾਲ ਗੱਲ ਕਰੋ, ਤੁਹਾਡੇ ਜੀਵਨ ਦੀ ਕੁਆਲਿਟੀ ਬਦਲ ਜਾਊਗੀ, ਫਿਰ ਤੁਹਾਡੇ ਸਵਾਲ ਵੀ ਆਪਣੇ ਆਪ ਗਿਰਨੇ ਹਟ ਜਾਣਗੇ। ਤੋ ਬਾਕੀ ਜੇ ਕੋਈ ਗੱਲਬਾਤ, ਬਹੁਤ ਸਾਰੇ ਲੋਕ ਆਏ ਨੇ ਮਿਲਣ ਲਈ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਪਰਸਨਲ ਉਸ ਬੰਦੇ ਦੇ ਸਵਾਲ ਨੂੰ ਸੁਣ ਕੇ ਹੀ ਕੀਤੀਆਂ ਜਾ ਸਕਦੀਆਂ ਨੇ।
ਹੂੰ, ਬਿਲਕੁਲ ਜੀ।
ਹਰ ਗੱਲ ਹਰ ਬੰਦੇ ਨਾਲ ਨਹੀਂ ਕੀਤੀ ਜਾ ਸਕਦੀ। ਮੈਂ ਵੀ ਇਹ ਗੱਲ ਸਵਾਲ ਕਿਤੋਂ ਕੀਤੀ ਸੀ ਕਿ ਦੱਸਿਆ ਜਾਵੇ, ਉਹਨਾਂ ਦਾ ਵੀ ਇਹ ਆਨਸਰ ਸੀ ਕਿ ਦੱਸਿਆ ਜ਼ਰੂਰ ਜਾਵੇ, ਕਿੰਨਾ ਕੁ ਦੱਸਿਆ ਜਾਵੇ, ਕਿਹਨੂੰ ਦੱਸਿਆ ਜਾਵੇ, ਇਹ ਜ਼ਰੂਰ ਧਿਆਨ 'ਚ ਰੱਖਿਆ ਜਾਵੇ।
ਜੀ।
ਜੇ ਤੁਸੀਂ ਬਿਲਕੁਲ ਉੱਥੇ ਗੱਲ ਕਰਦੇ ਹੋ ਜਿੱਥੇ ਇਹਦੀ ਕੋਈ ਤੁਕ ਹੀ ਨਹੀਂ ਬਣਦੀ, ਫਿਰ ਇਹ ਨੁਕਸਾਨਦੇਹ ਹੋ ਜਾਊਗਾ।
ਹੂੰ। ਬਿਲਕੁਲ।
ਜੇ ਅਸੀਂ ਉੱਥੇ ਵੀ ਨਾ ਗੱਲ ਕਰੀਏ ਜਿੱਥੇ ਵਿਚਾਰੇ ਲੋਕ ਜਗਿਆਸੂ ਨੇ, ਜ਼ੋਰ ਮਾਰ ਰਹੇ, ਇਹਨਾਂ ਨੂੰ ਕੋਈ ਗੁੰਮਰਾਹ ਕਰ ਰਿਹਾ, ਤੇ ਉੱਥੇ ਵੀ ਇਹ ਬੇ ਆਪਣਾ ਨਾਂ ਦੱਸਣਾ ਬੇਤੁਕਾ ਹੋ ਜਾਏਗਾ, ਨਾਂ ਦੱਸਣਾ ਗਲਤ ਹੋ ਜਾਊਗਾ।
ਜੀ।
ਤੇ ਇਸ ਕਰਕੇ ਬੜਾ ਸੰਜੀਦਗੀ ਦਾ ਮਸਲਾ, ਸਾਡੀ ਜ਼ਿੰਦਗੀ ਦੀ ਆਪਣੀ ਸਟੇਜ ਹੈ। ਤੇ ਮੈਨੂੰ ਇੰਝ ਲੱਗਦਾ ਕਿ ਜਦੋਂ ਇਹ ਆਉਣੀ ਹੈ, ਉਸ ਤੋਂ ਬਾਅਦ ਇਹ ਮੈਂ ਜ਼ਰੂਰ ਕਹੂੰਗਾ ਕਿ ਖੁਸ਼ੀ ਦੀ ਗੱਲ ਹੈ ਕਿ ਇਹਦੀ ਗੱਲ ਓਪਨਲੀ ਆਈ, ਤਾਂ ਕਿ ਜਿਹੜੀ ਇੱਕ ਵਿੱਚ ਵਿਚਾਲੇ ਲੋਕ ਗੁੰਮਰਾਹ ਕਰ ਰਹੇ ਨੇ ਇਹਦੇ ਨਾਂ 'ਤੇ ਵੀ, ਨਾਮ ਸਿਮਰਨ ਦੇ ਨਾਂ 'ਤੇ ਵੀ, ਉਹ ਗੁੰਮਰਾਹ ਕਰਨ ਵਾਲੇ ਲੋਕਾਂ ਦੀ ਗਿਣਤੀ ਘਟੂਗੀ, ਲੋਕਾਂ ਕ ਜਾਗਰੂਕਤਾ ਵਧੂਗੀ।
ਜੀ ਜੀ
ਅਤੇ ਇੰਨੀਆਂ ਗੱਲਾਂ ਬਾਤਾਂ ਮੇਰੇ ਖਿਆਲ 'ਚ ਕਾਫੀ ਨੇ। ਹੁਣ ਕਾਫੀ ਲੋਕ ਕਹਿ ਰਹੇ ਸੀ ਕਿ ਜੀ ਹੋਰ ਗੱਲ ਕਰੋ, ਹੋਰ ਗੱਲ ਕਰੋ। ਮੈਂ ਕਹੂੰਗਾ ਕਿ ਇਹ ਤੋਂ ਬਾਅਦ ਚੁੱਪ ਕਰੀਏ, ਇਹਦੇ ਨਾਲ ਜੁੜੋ, ਚੁੱਪ ਕਰੀਏ। ਚੁੱਪ ਦੇ ਵਿੱਚੋਂ ਹੀ ਤੁਹਾਨੂੰ ਉਹ ਗੱਲਾਂ ਦੇ ਆਨਸਰ ਤੁਹਾਡੀਆਂ ਦੇ ਮਿਲ ਜਾਣੇ ਨੇ, ਕਿਉਂਕਿ ਅਸਲੀ ਅਵਸਥਾ ਚੁੱਪ ਦੀ ਹੈ।
ਜੀ।
ਚੁੱਪ ਬਾਹਰੋਂ ਨਹੀਂ, ਅੰਦਰੋਂ। ਵਿਚਾਰਾਂ ਦਾ ਠਹਿਰ ਜਾਣਾ ਉਹ ਤੁਹਾਡੇ ਅੰਦਰ ਜਦੋਂ ਘਟਿਤ ਹੋਵੇਗਾ ਇਸ ਸਿਮਰਨ ਨਾਲ ਜੁੜ ਕੇ, ਉਸ ਤੋਂ ਬਾਅਦ ਤੁਹਾਡੇ ਕੋਈ ਸਵਾਲ ਨਹੀਂ ਬਚਣਗੇ। ਬਸ ਮੈਂ ਕਹੂੰਗਾ ਕਿ ਜੇ ਕੋਈ ਕੋਸ਼ਿਸ਼ ਕਰਨੀ ਹੈ, ਉਹ ਗਿਆਨ ਨੂੰ ਇਕੱਠਾ ਕਰਨ ਦੀ ਨਾ ਕਰੀਏ, ਸਮਝ ਨੂੰ ਇਕੱਠੇ ਨਾ ਕਰਨ ਦੀ ਕਰੀਏ, ਸਾਧਨਾ ਕਰੀਏ। ਇਹ ਸਾਧਨਾ ਹੀ ਤੁਹਾਡੀ ਜੀਵਨ ਦੀ ਸਮੱਸਿਆਵਾਂ ਦਾ ਹੱਲ ਬਣ ਜਾਊਗੀ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ ਢੰਡਾ ਸਾਹਿਬ ਜੀ।